ਮਾਡਲ ਕਿੰਨਾ ਹੈ?
ਆਪਾਂ ਵਪਾਰ ਕਰਦਿਆਂ ਨੂੰ ਚਾਲੀ ਸਾਲ ਹੋ ਗਏ ਆਪਾਂ, ਪਰ ਇਹ ਇੰਨਾ ਨਵਾਂ ਪਹਿਲਾ ਟਰੈਕਟਰ ਲੈਤਾ ਇਹ ਤਰਵੰਜਾ ਦਸ ਆ। ਚਲੋ ਬਾਕੀ ਟਰੈਕਟਰ ਤਾਂ ਆਉਂਦੀ ਰਹਿੰਦੇ ਵੱਧ ਨਵੇਂ ਤੋਂ ਨਵੇਂ।
ਹਾਂ,
ਇਹ ਗਿਆਰਾਂ ਸੌ ਘੰਟਾ ਚੱਲਿਆ, ਚਾਰੇ ਟਾਇਰ ਨਾਲ ਦੇ ਨੇ, ਬਾਕੀ ਦਾ ਆਪੇ ਤੇ ਇਹਨਾਂ ਦਾ ਕਲੱਚ ਕਲੁੱਚ ਸੀਲ ਆ, ਨਾਲ ਦੇ ਟਾਇਰ ਨੇ ਸੱਤਰ ਪੈਸੇ, ਸਿਸਟਮ ਸਿਸਟਮ ਸਾਰਾ ਘੈਂਟ ਆ।
ਚਾਰੇ ਟਾਇਰ ਨਾਲ ਦੇ ਨੇ, ਨਾਲ ਦੇ ਟਾਇਰ ਆ, ਕਲੱਚ ਵਗੈਰਾ ਸਾਰਾ ਕੁਝ ਸੀਲਡ ਹੈ ਹਜੇ, ਸਿਸਟਮ ਵਗੈਰਾ ਚੰਗਾ ਲੱਗਿਆ ਹੋਇਆ, ਫੁੱਲ ਜਾਣਗੇ।
ਹਾਂ ਹਾਂ ਪੂਰਾ ਘੈਂਟ, ਮਾ ਫੁੱਲ ਚੋਟੀ ਦਾ ਨਾ। ਹਾਂ, ਟਰੈਕਟਰਾਂ ਦੀ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਆ, ਫੁੱਲ ਘੈਂਟ ਟਰੈਕਟਰ ਨੇ ਹੈਗੇ, ਐ ਨਹੀਂ ਹੈਗਾ ਵੀ ਕਿਤੇ ਰੰਗ ਹੋਇਆ ਉਰੇ ਆ ਕੇ।
ਮਤਲਬ ਜਿੰਨੇ ਵੀ ਟਰੈਕਟਰ ਨੇ ਆਪਣਾ ਲੱਖ ਰੁਪਏ ਦੇ ਵਿੱਚ ਦੇ ਦਾਂਗੇ ਆਪਾਂ, ਬਾਕੀਆਂ ਦਾ ਹੋ ਜੂ ਲੋਨ।
ਹਾਂ ਹਾਂ ਵੀ ਉਹ ਸੌਦਾ ਜਦੋਂ ਹੋਵੇ ਨਾ ਉਹ ਜੀ ਇੱਕ ਵੀ ਟਰੈਕਟਰ 'ਚ ਨਹੀਂ ਹੈਗੀ।
ਮਤਲਬ ਆਪਾਂ ਦਿਖਾਵਾਂਗੇ ਉਨੀ ਹੋਊ ਇੱਕ
ਹਾਂ ਇਹ ਗੱਲ ਆ, ਜੇ ਥਾਵੇਂ ਨਾ ਹੋਇਆ ਇਹ ਨਾਲ ਦੇ ਟਾਇਰ ਨੇ ਸੱਠ ਪੈਂਹਠ ਪੈਸੇ ਵੱਡੀ ਆ ਦੀ ਆ ਦਿਖਾ ਰਿੰਬ ਰੁੰਬਾ ਆ ਕਾਗਜ਼ ਕੂਗਜ਼ ਨਹੀਂ।
ਦੂਜੇ ਨਾਲ ਤੇ ਆਹ ਹਜੇ ਠੀਕ ਆ। ਆਹ ਹਜੇ ਲਿਫਾਫਾ ਜਿਹਾ ਉਵੇਂ ਹਜੇ ਲਾਈਟਾਂ ਲੂਟਾਂ ਤੇ ਲਿਫਾਫਾ ਚੰਗਾ ਉਵੇਂ ਲੱਗਿਆ ਪਿਆ।
ਇਹ ਤਿੰਨ ਇਹ ਪੰਜ ਸੌ ਪਝੱਤਰ ਆ ਵੀਰੇ, ਇਹ ਵੀ ਟੌਪ ਮਾਡਲ ਹੈਗਾ।
ਇਹ ਇਹ ਸਰਪੰਚ ਆ ਗਿਆ ਹੈ,
ਹਾਂ ਇਹ ਵੀ ਫੁੱਲ ਚੋਟੀ ਦਾ ਟਰੈਕਟਰ ਆ ਕਿ ਨਟ ਤੇ ਸੈਲਫ ਹੋਣੀ ਖੁੱਲੀ ਕਲੱਚ ਦਾ।
ਇਹਦੀ
ਦੋ ਹਜ਼ਾਰ ਇੱਕੀ ਮਾਡਲ ਆ, ਪਟਿਆਲਾ ਨੰਬਰ ਹੈਗਾ, ਸਾਰਾ ਟਰੈਕਟਰ ਇਹਨਾਂ ਦਾ, ਨਾਲ ਦੇ ਟਾਇਰ ਮਗਰਲੇ ਅੱਧੇ ਨੇ, ਮੂਹਰਲੇ ਨਵੇਂ ਪਾਏ ਨੇ, ਵੱਡੇ ਪਾ ਲੈਂਦੇ ਨੇ ਹੁਣ ਚਲੋ।
ਮੂਰਲੇ ਜਹਾਜ਼ੀ ਪਾਤੇ, ਮਤਲਬ ਸਿਸਟਮ ਵੀ ਲੱਗਿਆ ਹੋਇਆ, ਰੇਸ ਵੀ ਲੱਗੀ ਹੋਈ ਆ, ਮੂਹਰੇ ਟੈਂਕੀ ਵੀ ਲੱਗੀ ਹੋਈ ਆ, ਮਤਲਬ ਰੁਪਈਆ ਲਾਉਣ ਦੀ ਤਾਂ ਲੋੜ ਹੀ ਨਹੀਂ ਹੈਗੀ।
ਹਾਂ ਸਿਸਟਮ ਸਿਸਟਮ ਪੂਰਾ ਚੋਟੀ ਦਾ ਲੱਗਿਆ ਹੋਇਆ। ਹਾਂ ਹਾਂ ਸਾਰੇ ਨਾ ਨਾ ਕੋਈ ਰੁਪਈਆ ਨਹੀਂ ਭਾਲਦਾ ਹੈਗਾ ਇਹ।
ਹਾਂ,
ਮੰਨ ਕਲੱਚ ਕਲੱਚ ਤਾਂ ਖੁੱਲਿਆ, ਬਾਕੀ ਸੀਲ ਆ ਸਾਰਾ, ਪੈਰ ਪੂਰ ਦਾ ਦਿਖਾ ਦੇ ਪੱਟੀ, ਇਧਰੋਂ ਪੰਪ ਦਿਖਾ ਦੇ, ਖੁੱਲਿਆ ਖਾਲਾ ਨਹੀਂ ਹੋਇਆ ਕਿਤੋਂ।
ਬਾਕੀ ਸਾਰਾ ਪੈਰਦਾਨੇ ਵੀ ਚੈੱਕ, ਕਿਸੇ ਪਾਸਿਓਂ ਵੀ ਪੰਪ ਵਗੈਰਾ ਕੋਈ ਵੀ ਖੁੱਲਿਆ ਨਹੀਂ ਹੋਇਆ।
ਹਾਂ ਹਾਂ ਵੀ ਰਹਿੰਦੇ ਵੱਧ ਨਵੇਂ ਤੋਂ ਨਵੇਂ।
ਤੇ ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ, ਹਾਂ,
ਇਹ ਗਿਆਰਾਂ ਸੌ ਘੰਟਾ ਚੱਲਿਆ, ਚਾਰੇ ਟਾਇਰ ਨਾਲ ਦੇ ਨੇ, ਬਾਕੀ ਦਾ ਆਪੇ ਦਿਖਾ ਦਿਓ ਸਾਰਾ ਕੁਝ ਤੁਸੀਂ।
ਚਾਰੇ ਟਾਇਰ ਨਾਲ ਦੇ ਨੇ। ਤੇ ਮਾਰਕਾ ਚੈੱਕ ਕਰ ਲਈਏ ਪਹਿਲਾਂ ਤਾਂ। ਤੇ ਜੂਨ ਦੋ ਹਜ਼ਾਰ ਦਸ ਦੇਖ,
ਲੈ ਇੱਥੇ ਲੱਗਿਆ ਹੋਇਆ ਆ ਨਿਕਲ ਦੇਖੀ ਢੱਕਣ ਤੇ ਦਿਖਾਈ ਪੱਟੀ।
ਆਹ ਸਟicker ਵੀ ਹਜੇ ਨਾਲ ਦਾ, ਆਹ ਸਟicker ਵੀ, ਆਹ ਮੂਹਰੋਂ ਡਿਸਟ੍ਰੀਬਿਊ।
ਹਾਂ ਨਿਕਲ ਲੋਕਲ ਦੇਖ, ਮੂਹਰੇ ਵਾਲਾ ਸਟicker ਵੀ ਦਿਖਾ ਦੇ, ਦੇਖੋ ਵੀ
ਹਾਂ, ਦਸ। ਲੋ ਜੀ, ਕਰੋ ਚੈੱਕ,
ਹੈਗਾ ਵਿਚਾਲੋਂ ਪਾਵਰ ਹੋਇਆ ਹੋਇਆ ਸੋਨਾਲੀਕਾ ਵਾਂਗੂ ਵਧੀਆ, ਇਹ ਨਹੀਂ ਹੈਗਾ ਵੀ ਹਾਂ ਥੋੜੀ ਆ
ਸੋਨਾਲੀਕਾ ਵਾਲਾ ਵਾਂਗੂ ਪਾਵਰ ਹੋਇਆ ਹੋਇਆ ਹੈਗਾ। ਤੇ ਜੇ ਹੁਣ ਆਪਾਂ ਇਹਦੀ
ਤੇ ਲੈਣਾ ਜੇ ਕਿਸੇ ਨੇ ਵਧਾਉਣੀ ਤਾਂ ਬਾਹਰ ਬੂਹਰ ਜਾਣਾ ਪੈਸੇ ਲਾ ਕੇ ਹੋ ਜੂ ਹੋ ਜੂ ਪਾਸਿੰਗ, ਹਾਂ ਬਾਹਰ ਵੀ ਵਗ ਜੂਗਾ।
ਪਾਸਿੰਗ ਵੀ ਹੋ ਜੂ, ਕਾਪੀ ਆਨਲਾਈਨ ਬੋਲਦੀ ਹੈ, ਬਾਹਰ ਵੀ ਜਾਊ। ਤੇ ਜੀ ਵੀ ਸੱਜਣੋ ਆ ਗਏ ਅੱਜ ਫੇਰ ਉਸ ਹਵੇਲੀ ਚ, ਪਿੰਡ ਕੁਲਾਰਾ ਤੇ ਜ਼ਿਲ੍ਹਾ ਸੰਗਰੂਰ, ਸੁਨਾਮ ਤੋਂ ਸਿਰਫ ਛੇ ਕਿਲੋਮੀਟਰ ਤੇ ਸੰਗਰੂਰ ਤੋਂ ਵੀ ਸਿਰਫ ਛੇ ਕਿਲੋਮੀਟਰ ਬਾਈ ਰਿੰਕੂ ਕੋਲੇ ਆ ਗਏ। ਤੇ ਕਿੰਨੇ ਟਰੈਕਟਰ ਨੇ ਅੱਜ ਸਾਰੀ ਜਾਣਕਾਰੀ ਦਵਾਂਗੇ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਧਰਮਿਆ, ਕੀ ਹਾਲ ਆ?
ਵਧੀਆ ਵਧੀਆ।
ਹੋਰ ਠੀਕ ਠਾਕ ਆ?
ਕੰਮ ਕਾਰ ਕਿਵੇਂ ਚੱਲਦਾ?
ਵਧੀਆ ਵਧੀਆ, ਜਮਾ ਚੜ੍ਹਦੀ ਕਲਾ, ਮੁਬਾਰਕਾਂ ਤੁਹਾਨੂੰ ਵੀ ਵੱਡੇ
ਨਵੇਂ ਸਾਲ ਦੀਆਂ ਐਡਵਾਂਸ ਚ ਮੁਬਾਰਕਾਂ। ਫਿਰ ਆਪਾਂ ਦਰਸ਼ਕਾਂ ਨੂੰ ਵੀ ਆਪਾਂ ਨਵੇਂ ਸਾਲ ਤੇ ਟਰੈਕਟਰ ਹੀ ਦੇਣੇ ਆ, ਡਿਸਕਾਊਂਟ ਵੱਡੀ ਦੇਣੇ ਆ।
ਬਸ ਟਰੈਕਟਰ ਚੋਟੀ ਤੋਂ ਚੋਟੀ ਦਾ ਦੇਵਾਂਗੇ, ਪੈਸੇ ਦੀ ਗੱਲ ਤਾਂ ਅੱਡ ਰਹੀ ਹੈ।
ਠੀਕ ਆ, ਕਿਹੜੇ ਟਰੈਕਟਰ ਤੋਂ ਸ਼ੁਰੂ ਕਰੀਏ ਫਿਰ?
ਕਿੱਧਰੋਂ ਹੀ ਆਇਆ ਧਰਮਿਆ?
ਸੋਨਾਲੀਕਾ ਡੀ I ਸੱਠ ਆਰ ਐਕਸ, ਇਹ ਕਿੰਨਾ ਮਾਡਲ ਆ ਬਾਈ?
ਹਾਂ ਇਹ ਦੋ ਹਜ਼ਾਰ ਤੇਰਾਂ ਮਾਡਲ ਹੈਗਾ, ਸਾਰਾ ਟਰੈਕਟਰ ਇਹਨਾਂ ਦਾ, ਕਲੱਚ ਕਲੁੱਚ ਸੀਲ ਆ, ਨਾਲ ਦੇ ਟਾਇਰ ਨੇ ਸੱਤਰ ਪੈਸੇ, ਸਿਸਟਮ ਸਿਸਟਮ ਸਾਰਾ ਘੈਂਟ ਆ।
ਨਾਲ ਦੇ ਟਾਇਰ ਆ, ਕਲੱਚ ਵਗੈਰਾ ਸਾਰਾ ਕੁਝ ਸੀਲਡ ਹੈ ਹਜੇ, ਸਿਸਟਮ ਵਗੈਰਾ ਚੰਗਾ ਲੱਗਿਆ ਹੋਇਆ, ਫੁੱਲ ਚੋਟੀ ਦਾ।
ਹਾਂ ਹਾਂ ਪੂਰਾ ਘੈਂਟ, ਮਾ ਫੁੱਲ ਚੋਟੀ ਦਾ ਨਾ, ਪੰਜਾਬ ਨੰਬਰ ਆ ਤੇ ਪਹਿਲੀ ਫਸਟ ਪਾਰਟੀ ਦਾ ਟਰੈਕਟਰ ਆ।
ਤੇ ਪਾਰਟੀ ਨੂੰ ਵੀ ਨਾਮ ਆ,
ਹਾਂ ਹਾਂ ਪੂਰਾ ਇਧਰੋਂ ਆ ਪੱਟੀ ਪੱਠੀ ਪੁੱਠੀ ਐਨ ਦਿਖਾ ਦੇ ਪੱਟੀ।
ਫਸਟ ਪਾਰਟੀ ਦੇ ਨਾਮ ਆ। ਹਾਂ, ਤੇ ਜੇ ਆਪਾਂ ਹੁਣ ਇਹਦੀ ਡਿਮਾਂਡ ਦੀ ਗੱਲ ਕਰੀਏ,
ਇਹ ਉਹ ਤਾਂ ਸਵਾ ਚਾਰ ਦਾ ਕਹਿੰਦੇ ਆ, ਹੁਣ ਬਸ ਚਾਰ ਲੱਖ ਦਾ ਦੇ ਦਾਂਗੇ ਟਰੈਕਟਰ। ਹਾਂ ਹਾਂ, ਤਿੰਨ ਲੱਖ ਦਾ ਤੇ ਲੋਨ ਵੀ ਹੋ ਜਾਊਗਾ।
ਪੂਰੇ ਚਾਰ ਲੱਖ ਦਾ ਦੇ ਦਾਂਗੇ। ਜੇ ਤਿੰਨ ਲੱਖ ਦਾ ਲੋਨ ਹੋ ਜੂ, ਮਤਲਬ ਲੱਖ ਰੁਪਇਆ ਲਿਆ ਕੇ ਟਰੈਕਟਰ ਦੇ ਮਾਲਕ ਬਣ ਜਾਣਗੇ।
ਹਾਂ ਜੀ ਹਾਂ ਹਾਂ, ਟਰੈਕਟਰਾਂ ਦੀ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਆ, ਫੁੱਲ ਘੈਂਟ ਟਰੈਕਟਰ ਨੇ ਹੈਗੇ, ਐ ਨਹੀਂ ਹੈਗਾ ਵੀ ਕਿਤੇ ਰੰਗ ਹੋਇਆ ਉਰੇ ਆ ਕੇ।
ਮਤਲਬ ਜਿੰਨੇ ਵੀ ਟਰੈਕਟਰ ਨੇ ਆਪਣਾ ਲੱਖ ਰੁਪਏ ਦੇ ਵਿੱਚ ਦੇ ਦਾਂਗੇ ਆਪਾਂ, ਬਾਕੀਆਂ ਦਾ ਹੋ ਜੂ ਲੋਨ।
ਹਾਂ ਹਾਂ, ਵੀ ਉਹ ਸੌਦਾ ਚਲੋ ਹੋਵੇ ਨਾ ਹੋਵੇ ਵੱਡੀ ਉਹ ਗੱਲ ਵੱਖ ਆ, ਵੀ ਐ ਨਹੀਂ ਹੈਗਾ ਵੀ ਉਰੇ ਆ ਕੇ ਅਲੱਗ ਇਹਦੇ ਰੰਗ ਹੋਇਆ ਫਿੱਟ ਨਹੀਂ ਆਇਆ ਯਾਰ ਬਾਜ ਕਰਦਾ ਜਾਂ ਇਹਦਾ ਇੰਜਣ ਬਲੋ ਮਾਰਦਾ, ਉਹ ਚੀਜ਼ ਇੱਕ ਵੀ ਟਰੈਕਟਰ 'ਚ ਨਹੀਂ ਹੈਗੀ।
ਮਤਲਬ ਆਪਾਂ ਦਿਖਾਵਾਂਗੇ ਉਨੀ ਹੋਊ ਇੱਕ।
ਹਾਂ, ਇਹ ਗੱਲ ਆਪਣੀ ਆ ਵੀ ਆਪਾਂ ਜਿੰਨੇ ਟਰੈਕਟਰ ਨੇ ਪੂਰੇ ਘੈਂਟ ਨੇ।
ਤੇ ਠੀਕ ਹੈ। ਤੇ ਆਹ ਜਿਹੜਾ ਸਿਕੰਦਰ ਆ ਆਪਣਾ, ਟਾਈਗਰ ਆ ਗਿਆ ਸੋਨਾਲੀਕਾ।
ਹੂੰ। ਇਹ ਦੋ ਹਜ਼ਾਰ ਵੀਹ ਮਾਡਲ ਹੈਗਾ, ਪੰਜਾਬ ਨੰਬਰ ਆ, ਦੂਜੇ ਥਾਵੇਂ ਨੌ ਹੋਇਆ ਇਹ।
ਹੂੰ ਦੂਜੇ ਨਾਲ ਤੇ ਆਹ ਹਜੇ
ਨਾਲ ਦੇ ਟਾਇਰ ਨੇ ਸੱਠ ਪੈਂਹਠ ਪੈਸੇ। ਪੱਟੀ ਇਹਦੀ ਆ ਦਿਖਾ ਰਿੰਬ ਰੁੰਬ ਆ, ਕਾਗਜ਼ ਕੂਗਜ਼ ਨਹੀਂ।
ਠੀਕ ਆ। ਆਹ ਹਜੇ ਲਿਫਾਫਾ ਜਿਹਾ ਉਵੇਂ ਹਜੇ ਲਾਈਟਾਂ ਲੂਟਾਂ ਤੇ ਲਿਫਾਫਾ ਚੰਗਾ ਉਵੇਂ ਲੱਗਿਆ ਪਿਆ।
ਇਹ ਤਿੰਨ ਸਪੀਡ ਆ, ਚੇਂਜਰ ਵਾਲਾ ਡਿਸਟ੍ਰੀਬਿਊਟਰ, ਟੌਪ ਮਾਡਲ ਹੁੰਦਾ।
ਠੀਕ ਆ। ਮੂਹਰਲੇ ਟਾਇਰ, ਮਤਲਬ ਟਾਇਰ ਸਾਰੇ ਟਾਇਰ ਨਾਲ ਦੇ ਨੇ।
ਸਾਰੇ ਟਾਇਰ ਨਾਲ ਦੇ ਨੇ, ਚਾਰੇ ਟਾਇਰ।
ਆ ਘੋੜਾ ਬੰਪਰ ਲੱਗਿਆ ਹੋਇਆ ਮੂਹਰੇ ਛੋਟਾ।
ਹਾਂ, ਚਾਰੇ ਐਮ ਆਰ ਐਫ ਦੇ ਟਾਇਰ। ਹਾਂ ਹਾਂ,
ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ ਆਪਾਂ,
ਇਹ ਉਹਦਾ ਸਵਾ ਪੰਜ ਕਹਿੰਦੇ, ਬਾ ਪੰਜ ਲੱਖ ਰੁਪਏ ਦਾ ਦੇ ਦਾਂਗੇ।
ਪੰਜ ਲੱਖ, ਚਾਰ ਲੱਖ ਦਾ ਤੇ ਲੋਨ ਹੋ ਜੂ।
ਹਾਂ ਹਾਂ, ਚਾਰ ਲੱਖ ਰੁਪਏ ਦਾ ਲੋਨ ਵੀ ਹੋਇਆ।
ਲੈ ਵੀ ਇਹ ਵੀ ਲੱਖ ਰੁਪਏ ਦੇ ਵਿੱਚ ਲਿਆ ਕੇ ਮਾਲਕ ਬਣ ਸਕਦੇ ਹੋ। ਜਿਹੜਾ ਆ ਮਹਿੰਦਰਾ ਖੜਾ ਹੈਗਾ, ਇਹ
ਹਾਂ ਜੀ ਹਾਂ, ਇਹ ਪੰਜ ਸੌ ਪਝੱਤਰ ਆ ਵੀਰੇ, ਇਹ ਵੀ ਟੌਪ ਮਾਡਲ ਹੈਗਾ।
ਇਹ ਸਰਪੰਚ ਆ ਗਿਆ ਹੈ।
ਹਾਂ, ਇਹ ਵੀ ਫੁੱਲ ਚੋਟੀ ਦਾ ਟਰੈਕਟਰ ਆ ਕਿ ਨਟ ਤੇ ਸੈਲਫ ਹੋਣੀ ਖੁੱਲੀ, ਕਲੱਚ ਤਾਂ ਚਲੋ ਕੀ ਖੁੱਲਣਾ।
ਇਹਦੀ ਸੌ।
ਸੋ ਆਪਣੇ ਕੋਲ ਆ ਜੂਗੀ ਹੈਗੀ ਆ ਪਈ ਆ, ਲਿਆਉਣੀ ਆ ਚੱਕ ਕੇ ਅਸੀਂ ਨੇ।
ਠੀਕ ਆ। ਇਹਦੇ ਟਾਇਰ ਵਗੈਰਾ
ਇਹਦੇ ਟਾਇਰ ਮਗਰਲੇ ਚੌ ਤੇਰਾਂ ਦੇ ਹੁੰਦੇ ਨੇ, ਚੌਦਾਂ ਦੇ ਪਾਏ ਹੁੰਦੇ, ਮੂਰਲੇ ਵੀ ਸੱਤ ਪੰਜਾਹ ਵਾਲੇ ਪਾਤੇ ਦੇ ਬੰਦੇ ਨੇ, ਦੋ ਹਜ਼ਾਰ ਦੋ ਹਜ਼ਾਰ ਵੀਹ ਚ ਪਾਏ ਹੁੰਦੇ ਇਹ ਟਾਇਰ, ਨੱਬੇ ਪੈਸੇ ਟਾਇਰ ਪਏ ਨੇ, ਪਚਾਨਵੇਂ ਨੱਬੇ।
ਮਤਲਬ ਵੱਡੇ ਟਾਇਰ ਪਾਤੇ। ਠੀਕ ਆ, ਮਤਲਬ ਵੱਡੇ ਟਾਇਰ ਪਾਤੇ। ਤੇ ਜੇ ਹੁਣ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ
ਹਾਂ, ਉਹ ਸ਼ੌਂਕੀ ਆ। ਇਹ ਬਸ ਚਾਰ ਲੱਖ ਰੁਪਏ ਦਾ ਦੇ ਦਾਂਗੇ ਆਪਾਂ।
ਪੂਰੇ ਦਾ?
ਹਾਂ ਹਾਂ, ਸੋਲਾਂ ਮਾਡਲ ਆ, ਪੂਰਾ ਘੈਂਟ ਟਰੈਕਟਰ, ਨਟ ਤੇ ਵੀ ਚਾਬੀ ਲੱਗੀ ਹੋਈ ਕਿਸੇ ਤੇ।
ਠੀਕ ਆ। ਤੇ ਜਿਹੜਾ ਨਿਊ ਹਾਲੈਂਡ ਖੜਾ ਹੈਗਾ ਛੱਤੀ ਤੀਹ,
ਇਹ ਦੋ ਹਜ਼ਾਰ ਇੱਕੀ ਮਾਡਲ ਆ, ਪਟਿਆਲਾ ਨੰਬਰ ਹੈਗਾ, ਸਾਰਾ ਟਰੈਕਟਰ ਇਹਨਾਂ ਦਾ, ਨਾਲ ਦੇ ਟਾਇਰ ਮਗਰਲੇ ਅੱਧੇ ਨੇ, ਮੂਹਰਲੇ ਨਵੇਂ ਪਾਏ ਨੇ, ਵੱਡੇ ਪਾ ਲੈਂਦੇ ਨੇ ਹੁਣ ਚਲੋ।
ਮੂਰਲੇ ਜਹਾਜ਼ੀ ਪਾਤੇ, ਮਤਲਬ ਸਿਸਟਮ ਵੀ ਲੱਗਿਆ ਹੋਇਆ, ਰੇਸ ਵੀ ਲੱਗੀ ਹੋਈ ਆ, ਮੂਰੇ ਟੈਂਕੀ ਵੀ ਲੱਗੀ ਹੋਈ ਆ, ਮਤਲਬ ਰੁਪਈਆ ਲਾਉਣ ਦੀ ਤਾਂ ਲੋੜ ਹੀ ਨਹੀਂ ਹੈਗੀ।
ਹਾਂ, ਸਿਸਟਮ ਸਿਸਟਮ ਪੂਰਾ ਚੋਟੀ ਦਾ ਲੱਗਿਆ ਹੋਇਆ। ਹਾਂ ਹਾਂ, ਸਾਰੇ ਨਾ ਨਾ, ਕੋਈ ਰੁਪਈਆ ਨਹੀਂ ਭਾਲਦਾ ਹੈਗਾ ਇਹ।
ਹਾਂ, ਮਤਲਬ ਜਿਹੜੇ ਕਹਿੰਦੇ ਹੁੰਦੇ ਨੇ ਮੂਰੇ ਟੈਂਕੀ ਲਵਾਉਣੀ ਆ, ਸਿਸਟਮ ਲਵਾਉਣਾ, ਉਹ ਪਹਿਲਾਂ ਹੀ ਲੱਗਿਆ ਲਗਾਇਆ।
ਹਾਂ ਹਾਂ, ਇਹ ਤਿੰਨ ਸਪੀਡ ਹੈਗਾ ਤੇ ਡਬਲ ਡਿਸਟ੍ਰੀਬਿਊਟਰ ਆ, ਜੈਕ ਵਾਲੀ ਲਿਫਟ ਆ ਤੇ ਫੁੱਲ ਫੰਕਸ਼ਨ ਨੇ ਸਾਰੇ, ਟੌਪ ਮਾਡਲ ਆ।
ਤੇ ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ, ਬਣ ਕਿੰਨੇ ਚ ਜਾਊ?
ਬਸ ਇਹ ਛੇ ਲੱਖ ਦਾ ਦੇ ਦਾਂਗੇ ਆਪਾਂ, ਸਵਾ ਛੇ ਮੰਗਦੇ ਦਾ।
ਛੇ ਲੱਖ ਚ ਬਣ ਜੂ।
ਹਾਂ ਜੀ ਹਾਂ, ਪੰਜ ਲੱਖ ਦਾ ਇਹ ਤੇ ਹੋ ਜੂ,
ਲੋਨ ਕਿੰਨੇ ਦਾ ਹੋ ਜੂ? ਮਤਲਬ ਜਿੰਨੇ ਟਰੈਕਟਰ ਨੇ ਸਾਰਿਆਂ ਦੇ ਲੱਖ ਰੁਪਏ ਲਿਆ ਕੇ ਬਾਕੀ ਤੇ ਲੋਨ ਕਰਵਾ ਦੇਗਾ।
ਲੱਖ ਰੁਪਏ ਦਾ ਹੋ ਜੂ।
ਤੇ ਜਿਹੜਾ ਆਹ ਫਾਰਮ ਟਰੈਕ ਸੱਠ ਦੋ ਹਜ਼ਾਰ,
ਹਾਂ ਹਾਂ, ਇਹ ਦੋ ਹਜ਼ਾਰ ਚੌਦਾਂ ਮਾਡਲ ਹੈ, ਇਹ ਵੀ ਸੰਗਰੂਰ ਨੰਬਰ ਆ, ਦੂਜੇ ਥਾਵੇਂ ਨੌ ਹੋਇਆ ਇਹ।
ਠੀਕ ਆ।
ਹੂੰ, ਦੁਬਾਰੇ ਦੇ ਟਾਇਰ ਸੱਤਰ ਪੈਸੇ ਨੇ।
ਤੇ ਇਹ ਦੁਬਾਰੇ ਦੇ ਟਾਇਰ ਸੱਤਰ ਪੈਸੇ ਨੇ, ਇਹ ਕਲੱਚ ਵਗੈਰਾ ਸਾਰਾ
ਇਹ ਤਾਂ ਮੰਨ ਕਲੱਚ ਕਲੱਚ ਤਾਂ ਖੁੱਲਿਆ, ਬਾਕੀ ਸੀਲ ਦਾ ਸਾਰਾ। ਪੈਰ ਪੂਰ ਦਾ ਦਿਖਾ ਦੇ ਪੱਟੀ, ਇਧਰੋਂ ਪੰਪ ਦਿਖਾ ਦੇ, ਖੁੱਲਿਆ ਖਾਲਾ ਨਹੀਂ ਹੋਇਆ ਕਿਤੋਂ।
ਬਾਕੀ ਸਾਰੇ ਪੈਰਦਾਨੇ ਸੀ ਵੀ ਚੈੱਕ, ਕਿਸੇ ਪਾਸਿਓਂ ਵੀ ਪੰਪ ਵਗੈਰਾ ਕੋਈ ਵੀ ਖੁੱਲਿਆ ਨਹੀਂ ਹੋਇਆ।
ਹਾਂ ਹਾਂ,
ਤੇ ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ,
ਇਹ ਉਹ ਸਵਾ ਚਾਰ ਚਾਰ ਲੱਖ ਰੁਪਏ ਦਾ ਦੇ ਦਾਂਗੇ ਆਪਾਂ। ਇਹਦੇ ਢਾਈ ਤੋਂ ਪਲੱਸ ਆਏ, ਤਿੰਨ ਦਾ ਵੀ ਲੋਨ ਹੋ ਜੇ, ਉਹ ਸਿੰਬਲ ਬਣਾ ਮੋਟਾ ਠੀਕ ਆ ਹੁੰਦਾ।
ਬਸ ਠੀਕ ਆ, ਮਤਲਬ ਚਾਰ ਲੱਖ ਚ ਬਣ ਜੂ।
ਹਾਂ, ਚਾਰ ਲੱਖ ਦਾ ਦੇਵਾਂਗੇ ਇਹ।
ਤੇ ਜਿਹੜਾ ਆ ਜੌਂਡੀਅਰ ਖੜਾ ਕਾਲੇ ਢਿੱਡ ਤਰਵੰਜਾ ਦਸ, ਹੁਣ ਮੈਂ ਇਹਦਾ ਕੀ ਦੱਸੂ, ਕਹਿੰਦੇ ਵੀ ਇਹਦੇ ਨਾਲ ਦਾ ਤੂੰ ਟਰੈਕਟਰ ਕੋਈ ਲੱਭੇ ਹੀ ਨਹੀਂ ਹੈ।
ਇਹ ਤਾਂ ਬਸ ਹੁਣ ਤੂੰ ਆਪੇ ਦੱਸ ਦੇ। ਇਹ ਮੈਂ ਤਾਂ ਲੈਤਾ ਨਹੀਂ, ਦੇਖ ਮੈਂ ਪਹਿਲਾਂ ਟਰੈਕਟਰ ਲੈਤਾ ਇੰਨਾ ਨਵਾਂ, ਐਵੇਂ ਗੱਪਾਂ ਮਾਰੀ ਜਾਈਏ।
ਹਾਂ, ਤੇ ਮਾਡਲ ਕਿੰਨਾ ਹੈ?
ਆਪਾਂ ਵਪਾਰ ਕਰਦਿਆਂ ਨੂੰ ਚਾਲੀ ਸਾਲ ਹੋ ਗਏ ਆਪਾਂ, ਪਰ ਇਹ ਇੰਨਾ ਨਵਾਂ ਪਹਿਲਾ ਟਰੈਕਟਰ ਲੈਤਾ ਇਹ ਤਰਵੰਜਾ ਦਸ ਆ। ਚਲੋ ਬਾਕੀ ਟਰੈਕਟਰ ਤਾਂ ਆਉਂਦੀ ਰਹਿੰਦੇ ਵੱਧ ਨਵੇਂ ਤੋਂ ਨਵੇਂ।
ਹਾਂ,
ਇਹ ਗਿਆਰਾਂ ਸੌ ਘੰਟਾ ਚੱਲਿਆ, ਚਾਰੇ ਟਾਇਰ ਨਾਲ ਦੇ ਨੇ। ਬਾਕੀ ਦਾ ਆਪੇ ਦਿਖਾ ਦਿਓ ਸਾਰਾ ਕੁਝ ਤੁਸੀਂ।
ਚਾਰੇ ਟਾਇਰ ਨਾਲ ਦੇ ਨੇ। ਤੇ ਮਾਰਕਾ ਚੈੱਕ ਕਰ ਲਈਏ ਪਹਿਲਾਂ ਤਾਂ। ਤੇ ਜੂਨ ਦੋ ਹਜ਼ਾਰ ਦਸ, ਠੀਕ ਆ। ਤੇ ਮਗਰੋਂ ਵੀ ਕੰਡੀਸ਼ਨ ਚੈੱਕ ਕਰ ਲਓ, ਡਿਸਟ੍ਰੀਬਿਊਟਰ ਵਗੈਰਾ, ਹੁੱਕ ਵਗੈਰਾ ਦੇਖੋ ਕਿੰਨੇ ਕੁ ਘਾਸਾ ਚੱਲਿਆ ਹੋਇਆ, ਗਿਆਰਾਂ ਸੌ ਘੰਟੇ ਚੱਲਿਆ ਹੋਇਆ ਬਈ।
ਦੇਖੋ ਟਾਇਰ ਨਾਲ ਦੇ ਨੇ ਚਾਰੇ।
ਚਾਰੇ ਟਾਇਰ ਨਾਲ ਦੇ ਨੇ।
ਹਾਂ, ਨਿਕਲ ਨੁਕਲ ਦਿਖਾ ਪੱਟੀਆਂ, ਮੁੱਠੇ ਮਾਠੇ ਗੇਰਾਂ ਗੂਰਾਂ ਵਾਲੇ ਫੁੱਲ ਸਟੀਕਰ ਆ।
ਲੈ ਆ ਗੇਰਾਂ ਗੁਰਾਂ ਵਾਲੇ ਮੋਠੇ ਆ, ਸਟਿੱਕਰ ਜਿੰਨੇ ਹਜੇ ਤੱਕ ਸਾਰੇ ਨਾਲ ਦੇ ਆ, ਤੇ ਆ ਸਟਿੱਕਰ ਵੀ ਹਜੇ ਤੱਕ ਸਾਰੇ ਨਾਲ ਦੇ ਹਨਾ ਬਈ।
ਮਾਂ ਕੁਛ ਵੀ ਨਹੀਂ ਖੁੱਲਿਆ ਤਰਮਿਆ।
ਫਿਰ ਆਪਾਂ ਮਾੜੀ ਸੋਚ ਚੱਕ ਹੀ ਲਈਏ।
ਹਾਂ, ਲੈ ਨੂੰ ਮੇਨ ਗੱਲ ਦਿਖਾਈ ਦਿੰਦੇ ਆ ਫਿਰ।
ਲਓ ਜੀ
ਇਹਦੇ ਹਲੇ ਕਾਗਜ਼ ਦਾ ਸਟੀਕਰ ਹੁੰਦਾ ਇੱਥੇ ਲੱਗਿਆ ਹੋਇਆ। ਆਹ ਨਿਕਲ ਦੇਖੀ ਢੱਕਣ ਤੇ ਦਿਖਾਈ ਪੱਟੀ।
ਦੇਖ, ਆਹ ਸਟਿੱਕਰ ਵੀ ਹਜੇ ਨਾਲ ਦਾ, ਆਹ ਸਟਿੱਕਰ ਵੀ ਆ ਮੂਹਰੋਂ ਡਿਸਟ੍ਰੀਬਿਊਟਰ।
ਹਾਂ, ਨਿਕਲ ਲੋਕਲ ਦੇਖ, ਮੂਹਰੇ ਵਾਲਾ ਸਟੀਕਰ ਵੀ ਦਿਖਾ ਦੇ।
ਹਾਂ,
ਦੇਖੋ ਵੀ ਕੋਈ ਐ ਨਹੀਂ ਹੈਗਾ ਵੀ ਇੱਕ ਆਪਾਂ ਦੇ ਜਾਂ ਕੋਈ ਆਹ ਖਾ ਪੱਤੀਆਂ ਦੇ ਨਿਕਲ ਵੀ ਉਹ ਵੀ ਪਿਆ ਗਾ। ਦੇਖ ਸਟੀਕਰ
ਆਹ ਸਟਿੱਕਰ ਵੀ ਲੈ, ਬੈਟਰੀ ਵਾਲੀ ਜਗ੍ਹਾ ਵੀ।
ਲੈ ਦਿਖਾ ਦੇ ਜ਼ੂਮ ਕਰਕੇ।
ਲਓ ਜੀ, ਬਾਈ ਸੱਤ ਦੋ ਹਜ਼ਾਰ ਦਸ। ਲਓ ਜੀ, ਕਰੋ ਚੈੱਕ।
ਨਹੀਂ ਆਹ ਟਰੈਕਟਰਾਂ ਦੇ ਉਰੇ ਜੌਂਡੀਅਰ ਦੇ ਹਰੇਕ ਦੇ ਨਾ ਬੈਟਰੀ ਚੂ ਚੂ ਕੇ ਉਹ ਇਹਦਾ ਜਮੀ ਇੱਕ ਪਰਸੈਂਟ ਵੀ ਐ ਨਹੀਂ ਹੈਗਾ ਵੀ ਕਿਤੇ ਐਡੀ ਸਾਂਭ ਵਾਲੇ ਵਧੀਆ ਬੰਦਿਆਂ ਕੋਲ ਦੀ ਸਾਂਭ ਬੜੀ ਰੱਖੀ ਆ ਟਰੈਕਟਰ ਦੀ।
ਪਾਵਰ ਸਟੀਅਰਿੰਗ ਹੈ ਹੋਇਆ ਹੋਇਆ
ਇਹ ਨਾ ਪਾ ਕੰਪਨੀ ਵਧੀਆ ਉਹਦਾ ਥ੍ਰੀ ਸਪੀਡ ਆ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆਹ ਡਬਲ ਪੀਟੀਓ ਆਗਾ।
ਸਾਰਾ, ਮਤਲਬ ਕੰਪਨੀ ਵੀ ਆ, ਡਬਲ ਪੀਟੀਯੂ ਆ।
ਹਾਂ ਹਾਂ,
ਤੇ ਜੇ ਆਪਾਂ ਹੁਣ ਇਹਦੀ ਡਿਮਾਂਡ ਦੀ ਗੱਲ ਕਰੀਏ,
ਡਿਮਾਂਡ ਨੂੰ ਇਹਦਾ ਮੁੱਲ ਤਾਂ ਕੋਈ ਨਹੀਂ, ਚਲੋ ਆਪਾਂ ਵਪਾਰ ਵੇਚਣੀ ਤਾਂ ਹੁੰਦੇ ਜੋ ਲਿਆਂਦੇ ਨੇ ਚੀਜ਼ਾਂ ਹਨਾ।
ਹਾਂ,
ਉਹ ਸਵਾ ਛੇ ਲੱਖ ਰੁਪਈਆ ਕਹਿੰਦੇ ਇਹਦਾ।
ਸਵਾ ਛੇ ਲੱਖ।
ਹਾਂ ਹਾਂ,
ਕਿੰਨਾ ਡਿਸਕਾਊਂਟ ਕਰੇਗਾ ਨਵੇਂ ਸਾਲ ਤੇ?
ਬਸ ਛੇ ਲੱਖ ਦਾ ਦੇ ਦਾਂਗੇ।
ਪੱਚੀ ਹਜ਼ਾਰ ਡਿਸਕਾਊਂਟ ਕਰਤਾ। ਲਓ ਸੱਜਣੋ, ਨਵੇਂ ਸਾਲ ਤੇ ਪੱਚੀ ਹਜ਼ਾਰ ਦਾ ਡਿਸਕਾਊਂਟ ਕਰਤਾ।
ਹਾਂ, ਬਸ ਉਹ ਵੀ ਤੁਹਾਡਾ ਮਾਨ ਆ।
ਜਿਹਨੇ ਲੈਣਾ ਤਰਵੰਜਾ ਦਾ ਜੌਂਡੀਅਰ ਤੱਕ ਕਰ ਲਿਓ ਸੰਪਰਕ। ਜਿਹੜਾ ਆਹ ਨਾਟ ਗਿਆਰਾਂ ਨਾਟ ਗਿਆਰਾਂ ਖੜਾ, ਦੁਬਾਰੇ ਟ੍ਰੈਂਡ 'ਚ ਆ ਗਿਆ ਨਾ ਇਹ।
ਹਾਂ ਹਾਂ
ਇਹ ਪਹਿਲਾਂ ਸਿੱਧੂ ਮੂਸੇਵਾਲੇ ਨੇ ਦੁਬਾਰੇ ਟ੍ਰੈਂਡ 'ਚ ਲਿਆਤਾ ਹੈ ਨਾ, ਜਿਨ੍ਹਾਂ ਨੇ ਵੇਚੇ ਸੀ ਉਹ ਦੁਬਾਰੇ ਲੈਣ ਲੱਗ ਗਏ।
ਹਾਂ ਹਾਂ।
ਤੇ ਮਾਡਲ ਕਿੰਨਾ ਬਾਈ?
ਇਹ ਮਾਡਲ ਅਠਾਨਵੇਂ ਆ, ਬਰਨਾਲਾ ਨੰਬਰ ਆ, ਸਾਰਾ ਟਰੈਕਟਰ ਘੈਂਟ ਆ, ਵਧੀਆ ਟਰੈਕਟਰ ਆ, ਰੀਜਨਲ ਹੈ ਨਾ।
ਸਾਰਾ ਓਰੀਜਨਲ,
ਹਾਂ, ਇੰਜਣ ਉਂਜਣ ਨਵਾਂ ਗਾ, ਵਿਚਾਲੋਂ ਪਾਵਰ ਹੋਇਆ ਹੋਇਆ, ਸੋਨਾਲੀਕਾ ਵਾਂਗੂ ਵਧੀਆ, ਇਹ ਨਹੀਂ ਹੈਗਾ ਵੀ ਹਾਂ ਥੋੜੀ ਆ।
ਸੋਨਾਲੀਕਾ ਵਾਲਾ ਵਾਂਗੂ ਪਾਵਰ ਹੋਇਆ ਹੋਇਆ ਹੈਗਾ। ਤੇ ਜੇ ਹੁਣ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ,
ਟਾਇਰ ਸੱਤਰ ਪਝੱਤਰ ਪੈਸੇ ਨੇ, ਕੋਈ ਕਮੀ ਨਹੀਂ ਮੰਨ ਕੇ ਸਾਰਾ ਕੰਮ ਓਕੇ ਆ, ਕੋਈ ਮਗਰੋਂ ਬਾਜਾਂ ਬੂਜਾਂ ਨਹੀਂ ਕਰਦਾ, ਫੁੱਲ ਓਕੇ ਆ। ਵੱਡੀ ਗੱਲ ਕਾਪੀ ਆਨਲਾਈਨ ਆ, ਜੇ ਕਿਸੇ ਨੇ ਵਧਾਉਣੀ ਹੁੰਦਾ ਬਾਹਰ ਬੂਹਰ ਜਾਣਾ ਪੈਸੇ ਲਾ ਕੇ ਹੋ ਜੂ ਹੋ ਜੂ ਪਾਸ ਹੈਗਾ।
ਪਾਸਿੰਗ ਵੀ ਹੋ ਜੂ, ਕਾਪੀ ਆਨਲਾਈਨ ਬੋਲਦੀ ਹੈ, ਬਾਹਰ ਵੀ ਜਾਊ।
ਹਾਂ, ਬਾਹਰ ਵੀ ਵਗ ਜੂਗਾ।
ਤੇ ਜੇ ਹੁਣ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ,
ਇਹ ਡਿਮਾਂਡ ਦੋ ਲੱਖ ਪੈਂਹਠ ਹਜ਼ਾਰ ਕਹਿੰਦੇ ਆ, ਢਾਈ ਲੱਖ ਦਾ ਦੇ ਦਾਂਗੇ।
ਲਓ ਵੀ ਸੱਜਣੋ, ਢਾਈ ਲੱਖ ਦੇ ਮਾਲਕ ਬਣ ਜਾਓ ਉਨਾਹਠ ਗਿਆਰਾਂ ਦੇ। ਬਾਈ ਰਿੰਕੂ, ਜਿਹੜਾ ਤੇਰਾ ਮੋਬਾਈਲ ਨੰਬਰ ਇੱਕ ਉਹ ਬੋਲ ਦੇ।
ਆਪਣਾ ਨੰਬਰ ਅਠਾਨਵੇਂ ਪੰਜ ਤਰਵੰਜਾ ਬਾਹਠ ਦੋ ਸੌ ਇਕਹੱਤਰ, ਕਲਾਰਾਂ ਪਿੰਡ ਆਪਣਾ, ਪਾਣੀ ਵਾਲੀ ਟੈਂਕੀ ਕੋਲੇ ਆਪਣਾ ਘਰ ਆ।
ਸੰਗਰੂਰ ਤੇ ਸੁਨਾਮ ਦੇ, ਹਾਂ, ਸੰਗਰੂਰ ਤੇ ਸੁਨਾਮ ਦੇ ਵਿੱਚ ਆ।
ਵਿਚਾਲੇ ਆ ਪੰਜ ਚਾਰ ਕਿਲੋਮੀਟਰ ਦਾ, ਬਸ ਦੋਵਾਂ ਦੇ ਪਾਸੇ ਪੰਜ ਪੰਜ ਛੇ ਛੇ ਕਿਲੋਮੀਟਰ ਆਪਣਾ ਪੈਂਦਾ।
ਤੇ ਕਰ ਲਿਓ ਸੰਪਰਕ ਜਿਨ੍ਹਾਂ ਨੇ ਕੋਈ ਵੀ ਟਰੈਕਟਰ ਲੈਣਾ, ਨੰਬਰ ਉੱਪਰ ਚੱਲੀ ਜਾਂਦਾ।